ਫਰੀਦਕੋਟ ਦੇ ਪਿੰਡ ਮਿਸ਼ਰੀ ਵਾਲਾ ਦੇ ਕਿਸਾਨਾਂ ਵੱਲੋਂ ਖੇਤਾਂ ਵਾਲੀ ਬਿਜਲੀ ਦੇ ਕੱਟਾਂ ਤੋਂ ਤੰਗ ਹੋਇਆਂ ਨੇ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਖੇਤਾਂ ਨੂੰ ਅੱਠ ਘੰਟੇ ਬਿਜਲੀ ਦੇਣ ਦਾ ਐਲਾਨ ਕੀਤਾ ਗਿਆ ਸੀ, ਪਰੰਤੂ ਕੇਵਲ ਦੋ ਤੋਂ ਤਿੰਨ ਘੰਟੇ ਹੀ ਲਾਈਟ ਆਉਂਦੀ ਹੈ, ਜਿਸ ਦੇ ਨਾਲ ਖੇਤਾਂ ਦੇ ਵਿੱਚ ਲੱਗਿਆ ਹੋਇਆ ਝੋਨਾ ਸੁੱਕਦਾ ਨਜ਼ਰ ਆ ਰਿਹਾ ਹੈ, ਜਿਸ ਦੇ ਕਾਰਨ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਅਤੇ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਖੇਤਾਂ ਵਾਲੀ ਬਿਜਲੀ ਨੂੰ ਪੂਰੇ ਅੱਠ ਘੰਟੇ ਦਿੱਤਾ ਜਾਵੇ ਤਾਂ ਜੋ ਸਾਡੇ ਖੇਤਾਂ ਦੇ ਵਿੱਚ ਲੱਗੇ ਝੋਨੇ ਦਾ ਨੁਕਸਾਨ ਨਾ ਹੋਵੇ।
ਹਾਂਜੀ ਬਾਈ ਜੀ, ਕੀ ਨਾਮ?
ਹੁਸ਼ਿਆਰ ਸਿੰਘ ਮਿਸ਼ਰਾ, ਪ੍ਰਧਾਨ ਬੀਕੇਯੂ ਏਕਤਾ ਸਿੱਧੂਪੁਰ।
ਅਹ ਕਿਸ ਸਮੱਸਿਆ ਨੂੰ ਲੈ ਕੇ ਅੱਜ ਤੁਸੀਂ ਇਕੱਠੇ ਹੋਏ ਆ?
ਸਮੱਸਿਆ ਜੀ ਇਹ ਕਿਸਾਨੀ ਦੀ ਹੈ ਕਿ ਜੋ ਏਪੀ ਸਪਲਾਈ ਹੈ ਤਕਰੀਬਨ ਢਾਈ ਤਿੰਨ ਘੰਟੇ ਚੱਲ ਰਹੀ ਹੈ। ਜੋ ਹਾਲਾਤ ਆ ਇਸ ਸਮੇਂ, ਜੋ ਤੁਸੀਂ ਜ਼ਮੀਨ 'ਚ ਵੇਖ ਸਕਦੇ ਹੋ, ਕਿਸੇ ਦੀ ਜ਼ਮੀਨ ਦੇ ਵਿੱਚ ਪਾਣੀ ਨਹੀਂ ਗਾ। ਝੋਨਾ ਜੋ ਲੋਕ ਛੱਬੀ ਲਾਈ ਜਾਂਦੇ ਆ, ਜਿਹੜੀਆਂ ਅਗੇਤੀਆਂ ਵਰਾਇਟੀਆਂ ਪੀ ਆਰ ਇਕੱਤੀ ਹੈ ਜਾਂ ਹਾਈਬ੍ਰਿਡ ਵਰਾਇਟੀ ਹੈ, ਬਾਸਮਤੀ ਦੀ ਵੀ ਲਵਾਈ ਸ਼ੁਰੂ ਆ। ਤਾਂ ਇਹ ਸਮੱਸਿਆ ਬਹੁਤ ਵੱਡੀ ਹੈ, ਕੋਈ ਛੋਟੀ ਸਮੱਸਿਆ ਨਹੀਂ ਗੀ। ਤੇ ਮੁੜ ਕੇ ਪੰਜਾਬ ਸਰਕਾਰ, ਇਹ ਮਾਨਯੋਗ ਮੁੱਖ ਮੰਤਰੀ ਕਹਿੰਦਾ ਹੁੰਦਾ ਇਹ ਵਜ੍ਹਾ ਨਹੀਂ ਵੇਂਹਦੇ, ਜਗ੍ਹਾ ਵੇਂਹਦੇ ਆ। ਹੁਣ ਆਹ ਵਜ੍ਹਾ ਹੀ ਆ। ਜੇ ਕੱਲ੍ਹ ਨੂੰ ਰੋਡਾਂ ਦੇ ਉੱਤੇ ਬੈਠੇ ਤਾਂ ਇਸੇ ਮੁੱਖ ਮੰਤਰੀ ਨੇ ਮੁੜ ਕੇ ਚੀਕਾਂ ਮਾਰਨੀਆਂ, ਪਰ ਮਜਬੂਰੀ ਆ ਲੋਕਾਂ ਦੀ, ਹੋ ਸਕਦਾ ਕੱਲ੍ਹ ਨੂੰ ਸਾਨੂੰ ਰੋਡ ਦੇ ਉੱਤੇ ਵੀ ਬਹਿਣਾ ਪੈ ਜੇ।
ਸਰਕਾਰ ਵੱਲੋਂ ਤਾਂ ਜਿਹੜੀ ਅੱਠ ਘੰਟੇ ਖੇਤਾਂ ਨੂੰ ਜਿਹੜੀ ਬਿਜਲੀ ਦਿੱਤੀ ਗਈ ਹੈ, ਕਿੰਨੇ ਘੰਟੇ ਲਾਈਟ ਆ ਰਹੀ ਹੈ?
ਅੱਠ ਘੰਟੇ ਸ਼ਡਿਊਲ ਅੱਠ ਘੰਟੇ ਦਾ ਹੈ। ਪਿੱਛੋਂ ਪੀਸੀ ਪਟਿਆਲੇ ਵੱਲੋਂ ਗ੍ਰਿਡਾਂ ਨੂੰ ਮੈਸੇਜ ਆ ਜਾਂਦਾ ਕਿ ਭਾਈ ਪਾਵਰ ਕੱਟ ਆ, ਇੰਨੇ ਸਮੇਂ ਵਾਸਤੇ ਪਾਵਰ ਕੱਟ ਆ, ਜਿਹਦੇ ਵਿੱਚੋਂ ਅੱਧਾ ਘੰਟਾ ਸਪਲਾਈ ਸੁਬਾਹ ਮਿਸ਼ਰੀ ਵਾਲਾ ਜੋ ਸੁਬਾਹ ਚੱਲੀ ਤੇ ਹੁਣ ਸਾਢੇ ਨੌ ਵਜੇ ਸਪਲਾਈ ਚੱਲੀ ਆ, ਬਾਰਾਂ ਵਜੇ ਤਾਈਂ ਚੱਲਣੀ, ਪਤਾ ਨਹੀਂ ਬਾਰਾਂ ਵਜੇ ਤਾਈਂ ਚੱਲੂ ਕਿ ਨਹੀਂ ਚੱਲੂਗੀ। ਉਹ ਵੀ ਕਿਹੜੇ ਵੇਲੇ ਪਿੱਛੋਂ ਪੀਸੀ ਪਟਿਆਲੇ ਦਾ ਮੈਸੇਜ ਆ ਜੇ ਤਾਂ ਪਾਵਰ ਕੱਟ ਫੇਰ ਲੱਗ ਸਕਦਾ। ਤਾਂ ਇਹ ਸਰਕਾਰ ਨੂੰ ਅਪੀਲ ਆ, ਸਾਡੀ ਬੇਨਤੀ ਹੈ ਕਿ ਇਹਨੂੰ ਯਕੀਨੀ ਅੱਠ ਘੰਟੇ ਬਣਾਇਆ ਜਾਵੇ, ਰੈਗੂਲਰ ਦਿੱਤਾ ਜਾਵੇ ਸਪਲਾਈ, ਜੋ ਕਿਸਾਨਾਂ ਦੀ ਇਹ ਸਮੱਸਿਆ ਦਾ ਹੱਲ ਹੋ ਸਕੇ।
ਕਿਸਾਨਾਂ ਵੱਲੋਂ ਜੋ ਝੋਨੇ ਲਾਏ ਗਏ, ਕਿਸ ਤਰ੍ਹਾਂ ਦੇ ਹਾਲਾਤ ਆ ਝੋਨਿਆਂ ਦੇ?
ਝੋਨੇ ਹੁਣ ਪਿਛਲੇ ਦੋ ਤਿੰਨਾਂ ਦਿਨਾਂ ਤੋਂ ਬਹੁਤ ਮਾੜੀ ਕਾਰਗੁਜ਼ਾਰੀ ਆ ਸਪਲਾਈ ਦੀ, ਕਿਸਾਨ ਬਹੁਤ ਦੁਖੀ ਹੈ ਇਸ ਵਕਤ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਨਿਰਵਿਘਨ ਸਪਲਾਈ ਜੋ ਅੱਠ ਘੰਟੇ ਦਿੱਤੀ ਜਾਵੇ ਏਪੀ ਸਪਲਾਈ, ਤਾਂ ਕਿਸਾਨਾਂ ਦੀ ਸਮੱਸਿਆ ਦਾ ਹੱਲ ਹੋ ਸਕੇ ਜਾਂ ਛੱਬੀ ਝੋਨਾ ਲੋਕ ਲਾਈ ਜਾ ਰਹੇ ਇਹਨੂੰ ਸਮੇਂ ਸਿਰ ਲਵਾਈ ਹੋ ਸਕੇ।
ਇਸ ਵਿਸ਼ੇ ਨੂੰ ਲੈ ਕੇ ਕੋਈ ਬਿਜਲੀ ਮਹਿਕਮੇ ਦੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ?
ਸਾਡੀ ਬਲਾਕ ਪ੍ਰਧਾਨ ਦੀ ਕਾਰਜਕਾਰੀ ਇੰਜੀਨੀਅਰ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਭਾਈ ਇਹ ਸਾਡੇ ਹੱਥੋਂ ਗੇਮ ਬਾਹਰ ਆ, ਸਾਡੇ ਲੈਵਲ ਦਾ ਕੰਮ ਨਹੀਂ, ਪੀਸੀ ਪਟਿਆਲੇ ਦੇ ਨਾਲ ਗੱਲਬਾਤ ਕਰੋ।
ਜਸਪ੍ਰੀਤ ਸਿੰਘ ਜੀ।
ਕੀ ਅਹ, ਸਮੱਸਿਆ ਤੁਹਾਨੂੰ?
ਲਾਈਟ ਨਾ ਆਉਣ ਕਰਕੇ ਜੀ ਕੱਦੂ ਕੀਤਾ ਸੀ, ਇਹ 'ਚ ਪਾਣੀ ਸੁੱਕ ਗਿਆ ਜੀ ਤੇ ਆਹ ਲਾਉਣ ਵਾਲੇ ਝੋਨਾ ਸੀਗੇ ਵਿਚਾਰੇ, ਉਹ ਬੈਠੇ ਆ ਹੁਣ ਤੇ ਸਮੱਸਿਆ ਇਹ ਵੀ ਲਾਈਟ ਪੂਰੀ ਦਿੱਤੀ ਜਾਵੇ। ਆਹ ਝੋਨੇ ਦਾ ਹਾਲ ਦੇਖ ਲਓ ਜੀ, ਕੱਦੂ ਕੀਤਾ ਵਿੱਚ ਪਾਣੀ ਹੈ ਨਹੀਂ ਗਾ ਜੀ ਤੇ ਆਹ ਦੂਜਾ ਇੱਧਰ ਆ ਝੋਨਾ ਲੱਗਾ, ਇਹ 'ਚ ਵੀ ਪਾਣੀ ਹੈ ਨਹੀਂ। ਪਿਛਲੇ ਝੋਨੇ 'ਚ ਪਾਣੀ ਸੁੱਕ ਗਿਆ, ਗਾਂਹ ਲਾਈਟ ਨਹੀਂ ਆਉਂਦੀ, ਗਾਂਹ ਕੱਦੂ ਕਰਨਾ ਅੱਧਾ ਕਿਆਰਾ ਹੁੰਦਾ, ਉਹਨਾਂ ਕੁ ਪਾਣੀ ਜਾਂਦਾ ਬਸ, ਉੱਥੇ ਫੇਰ ਲਾਈਟ ਕੱਢਦੇ ਦੋ ਢਾਈ ਘੰਟੇ ਲਾਈਟ ਮਸਾਂ ਆਉਂਦੀ ਹੈ ਜੀ। ਇਹ ਹਾਂਜੀ ਹਾਂਜੀ ਹੋਈ ਆ, ਉਹਦੇ ਪਿੱਛੋਂ ਕੱਟੀ ਜਾਂਦੀ, ਪਾਵਰ ਕੱਟ ਦਾ ਮੈਸੇਜ ਆਉਂਦਾ ਬਸ ਇਕੱਲਾ ਜੀ।
ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਕੋਈ?
ਝੋਨੇ ਦਾ ਨੁਕਸਾਨ ਹੋਈ ਜਾਂਦਾ ਜੀ, ਝੋਨਾ ਲੇਟ ਹੋਈ ਜਾਂਦਾ ਲਾਉਣ ਵਾਲਾ ਅੱਗੇ ਮੁਕਤ ਮੁਕਚਰ ਆਉਣਾ, ਮੁੜ ਕੇ ਸੈਲਰਾਂ ਵਾਲੇ ਵੀ ਰੌਲਾ ਪਾਉਂਦੇ ਜੀ, ਮੁੜ ਕੇ ਝੋਨਾ ਨਹੀਂ ਖਰੀਦਦੇ ਮੁਕਚਰ ਆਉਂਦਾ ਕਰਕੇ ਜੀ।
ਹੁਣ ਕੀ ਮੰਗ ਕਰ ਕੀ ਮੰਗ ਕਰਦੇ
ਮੰਗ ਇਹ ਹੈ ਵੀ ਲਾਈਟ ਅੱਠ ਘੰਟੇ ਤੇ ਦਿੱਤੀ ਜਾਵੇ ਘੱਟੋ ਘੱਟ।
ਹੋ ਜੀ?
ਬਾਈ ਰਵਿੰਦਰਪਾਲ ਸਿੰਘ ਜੀ, ਮਿਸ਼ਰੀ ਵਾਲਾ ਜੀ।
ਕੀ?
ਆਪਣਾ ਜੀ ਜਿਹੜੀ ਪੰਜਾਬ ਸਰਕਾਰ ਦੀ ਤਰੀਕ ਆ ਜੀ ਪੰਦਰਾਂ ਜੁਲਾਈ ਤੋਂ ਜਿਹੜਾ ਛੱਬੀ ਝੋਨਾ ਉਹ ਪਹਿਲਾਂ ਲਾਇਆ ਜਾਵੇ ਜੀ, ਤਾਂ ਕਿ ਛੇਲਰ ਨੂੰ ਝੋਨਾ ਖਰੀਦਣ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਹਦਾ ਮੋਇਸਚਰ ਜੇ ਅਸੀਂ ਲੇਟ ਲਾਉਣੇ ਤਾਂ ਇਹਦਾ ਮੋਇਸਚਰ ਬਹੁਤ ਜ਼ਿਆਦਾ ਆਉਂਦਾ ਜੀ। ਪਰ ਸਾਨੂੰ ਲਾਈਟ ਨਾ ਮਿਲਣ ਦੇ ਕਾਰਨ ਇਹ ਝੋਨੇ ਦੀ ਲਵਾਈ ਆ ਜਿਹੜੀ ਲੇਟ ਹੁੰਦੀ ਜਾ ਰਹੀ ਹੈ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ਅੱਠ ਘੰਟੇ ਸਪਲਾਈ ਆ ਨਿਰਵਿਘਨ ਦਿੱਤੀ ਜਾਵੇ।